I'm all about words, but it sounds like you're envisioning an instrumental piece that truly captures a calm, beachy ambience. Since this one's not about lyrics, I'd suggest imagining soft finger picking on a sun-soaked guitar. Occasional melodic bends reminiscent of waves rolling, ash rolling ashore. A subtle pock of beat could mimic the rhythm of distant.
ਸਤਿ ਸ਼੍ਰੀ ਅਕਾਲ ਜੀ। ਆਪਾਂ ਪਹੁੰਚ ਗਏ ਸਵੀਡਨ। ਬਸ ਸ਼ਿਪ ਲੱਗਣੇ ਵਾਲਾ ਏ। ਆਪਾਂ ਨੂੰ tajikestan ਦਾ ਆਪਣਾ ਭਰਾ ਮਿਲਿਆ ਰੂਮ 'ਚ ਦੇਖ ਕੇ। Brother.
Assalamu alaikum.
You from?
Tajikistan.
You information driver?
Interlogistic company. Girteka.
Girteka.
Girteka, yes.
Okay. Brother, bye.
Thank you. Bye bye.
<laughs> Bye. Next time.
Next time. Okay.
ਆਪਾਂ ਪਹੁੰਚ ਗਏ ਸਵੀਡਨ। ਉਹ ਦੂਆ ਭਰਾ ਚੱਲ ਗਿਆ ਤੇ ਮੈਂ ਵੀ ਚੱਲਿਆ ਗੱਡੀ 'ਚ ਨੂੰ। ਆਪਾਂ ਨਿਕਲਣ ਲੱਗੇ ਸ਼ਿਪ ਚੋਂ। ਟਾਈਮ ਇੱਥੇ ਹੋ ਗਿਆ 7:45 ਹੋ ਗਏ। ਇੰਡੀਆ ਦੇ 5.5 ਘੰਟੇ ਪਿੱਛੇ ਹੈ ਇਹ ਸਵੀਡਨ। ਸਫ਼ਰ ਮੇਰਾ ਥੋੜ੍ਹਾ ਹੀ ਆ, ਗੱਡੀ ਕੱਲ੍ਹ ਹੋਣੀ ਅਨਲੋਡ। 300 ਕਿਲੋਮੀਟਰ ਆ, 4 ਘੰਟੇ ਲੱਗਣੇ ਆ, ਫਿਰ ਰਸਤੇ 'ਚ ਖੜ੍ਹ ਜਾਣਾ ਕਿਤੇ।
ਮੌਸਮ ਸਾਰੇ ਯੂਰਪ 'ਚ ਬਹੁਤ ਵਧੀਆ ਹੋਇਆ ਵਾ। ਇੰਨਾ ਸੋਹਣਾ ਵਾਤਾਵਰਨ ਹੈ। ਇਹ ਬੱਦਲੇ ਦੱਸਦੇ। ਮੇਰਾ ਸਫ਼ਰ ਰਹਿ ਗਿਆ 250 ਕਿਲੋਮੀਟਰ। ਮੈਂ ਰਸਤੇ 'ਚ ਰੁਕ ਜਾਣਾ। ਕੱਲ੍ਹ ਸਵੇਰ ਨੂੰ ਹੋਣੀ ਮੇਰੀ ਗੱਡੀ ਖਾਲੀ।
Sweden 'ਚ ਹਜੇ 4 ਵਜੇ ਸਵੇਰ ਦੇ, ਦਿਨ ਦੇਖ ਲਓ ਕਿੰਨਾ ਚੜ੍ਹ ਗਿਆ ਵਾ। ਇੱਥੇ ਦੇ 40 ਕਿਲੋਮੀਟਰ ਹੈ ਜਿੱਥੇ ਮੈਂ ਗੱਡੀ ਖਾਲੀ ਕਰਨੀ। ਬਸ ਹੁਣ ਰੈਡੀ ਹੋ ਕੇ ਚੱਲ ਜਾਣਾ ਉੱਥੇ ਨੂੰ। ਬਾਰਿਸ਼ ਲੱਗੀ ਵੀ। ਇਹ ਆਪਣਾ ਟਰੱਕ ਆ। ਉਹ ਸਾਹਮਣੇ ਟਾਇਲਟ ਬਾਥਰੂਮ ਆ। ਆਪਾਂ ਆਪਣੀ ਸ਼ਿਫਟ ਕਰਤੀ start.
In 50 meters, turn left.
50 kilometre ਹੈ
Take the next left, then take the ramp to E4.
40 minute ਲੱਗਣਾ। ਇਹ ਆਪਣੀ ਪਾਰਕਿੰਗ ਦੀ ਇੱਧਰ ਲਾਈ ਵੀ ਦੀ ਗੱਡੀ। ਮੈਂ ਜਿੱਥੇ ਗੱਡੀ ਖਾਲੀ ਕਰਨੀ ਉੱਥੇ ਪਹੁੰਚ ਗਿਆ ਵਾ ਕੰਪਨੀ 'ਚ। ਹਜੇ ਓਪਨ ਨਹੀਂ ਹੋਈ। ਉਹ ਟਰੱਕ ਲਾਤਾ ਵਾ ਅਸੀਂ ਰੈਂਪ 'ਪਾ। ਅਜੇ ਮੈਂ ਵੇਟ ਕਰਿਆ ਕਰਦਾ। ਮੈਂ ਆਪਣੇ ਡਿਸਪੈਚਰ ਨੂੰ ਮੈਸੇਜ ਕੀਤਾ ਕਿ ਰੈਫਰੈਂਸ ਨੰਬਰ ਚਾਹੀਦਾ, ਫੇਰ ਗੱਡੀ ਅਨਲੋਡ ਹੁੰਦੀ, ਤੇ ਹਜੇ ਹੁਣ ਭੇਜੀ ਨਹੀਂ ਹੈਗੀ। ਮੈਂ ਚਾਹ ਬਣਾ ਕੇ ਪੀਣ ਲੱਗਿਆ। ਮੈਂ ਰੈਂਪ 'ਤੇ ਲਾ ਗੱਡੀ ਖੜਿਆ ਵਾ। ਟਰੱਕ ਤਾਂ ਰੈਂਪ 'ਤੇ ਲਾਤਾ ਵਾ, ਹਜੇ ਹੋਰ ਗੱਡੀਆਂ ਨੂੰ ਅਨਲੋਡ ਕਰਿਆ ਕਰਦੇ। ਫਰੇਜਾ ਕੰਪਨੀ ਹੈ ਜਿੱਥੇ ਮੈਂ ਗੱਡੀ ਖਾਲੀ ਕਰਨ ਆਇਆ। ਗੱਡੀ ਹੋ ਗਈ ਆਪਣੀ ਅਨਲੋਡ ਤੇ ਡਿਸਪੈਚਰ ਨੇ ਹਜੇ ਲੋਡਿੰਗ ਦੀ ਭੇਜੀ ਲੋਕੇਸ਼ਨ। ਟਾਈਮ ਹੈਗਾ ਜਾਨੂੰ ਰੋਟੀ। ਕੱਲ੍ਹ ਬਣਾਈ ਦੀ ਮਿਕਸ ਸਬਜ਼ੀ ਤੇ ਰੋਟੀਆਂ ਕਰ ਲਈਆਂ ਗਰਮ। ਬਸ ਰੋਟੀਆਂ ਛਕ ਕੇ ਜਾਂ ਲੋਡਿੰਗ ਦੀ ਆ ਜਾਣੀ ਲੋਕੇਸ਼ਨ, ਲੋਡਿੰਗ ਕਰਨ ਚੱਲ ਜਾਣਾ। ਹੁਣ ਖੜੇ ਇੱਥੇ ਕੰਪਨੀ 'ਚ ਖੜਿਆ ਮੈਂ। ਮੌਸਮ ਬਾਰਿਸ਼ ਵਾਲਾ ਹੀ ਹੈ। ਲੋਡਿੰਗ ਹੋਣਾ ਮੇਰਾ ਟਰੱਕ ਸੋਮਵਾਰ ਨੂੰ। ਲੋਕੇਸ਼ਨ ਆ ਗਈ, ਕੰਪਨੀ ਦੇ ਲਾਗੇ ਜਾ ਕੇ ਰੁਕ ਜਾਣਾ, 160 ਕਿਲੋਮੀਟਰ ਹੈ। ਬਸ ਮੈਂ ਹੁਣ ਉੱਥੇ ਨੂੰ ਚੱਲਿਆ।
116 ਕਿਲੋਮੀਟਰ ਹੈ ਜਿੱਥੇ ਮੈਂ ਜਾਣਾ। ਪੰਜਾਬ ਵਾਲਿਓ, ਇਹ ਚੀਜ਼ ਹੈ ਇੱਥੇ ਦਾ ਜਿਹੜਾ ਵਾਤਾਵਰਨ ਬਹੁਤ ਵਧੀਆ ਬਣਿਆ ਵਾ। ਜਿੱਧਰ ਮਰਜ਼ੀ ਨਿਗਾਹ ਘੁਮਾ ਲਓ, ਰੁੱਖ ਹੀ ਰੁੱਖ ਹੈ, ਰੁੱਖ ਹੀ ਰੁੱਖ। ਮਿੰਟਾਂ 'ਚ ਮੌਸਮ ਚੇਂਜ ਹੋ ਜਾਂਦਾ। ਐਨੀ ਕੁਦਰਤ ਇੱਥੇ ਨੇੜੇ ਹੈ। ਹਨੇਰਾ ਰਾਤ ਨੂੰ 11 ਵਜੇ ਹਨੇਰਾ ਹੁੰਦਾ ਸਵੀਡਨ 'ਚ, ਸਵੇਰ ਨੂੰ 3:30 ਵਜੇ ਲੋ ਹੋ ਜਾਂਦੀ, 3, 3:30 ਵਜੇ ਲੋ ਹੋ ਜਾਂਦੀ ਇੱਥੇ ਸਵੀਡਨ 'ਚ। ਇੱਧਰ ਨਾਲ ਬੈਕ ਸਾਈਡ ਮੇਨ ਰੋਡ ਹੈ। ਇਹ ਖੜ੍ਹਿਆ ਆਪਣਾ ਟਰੱਕ। ਹੁਣ 2 ਦਿਨ ਰੈਸਟ ਹੈ ਤੇ ਕੱਲ੍ਹ ਉਹ ਗੱਡੀ ਬਾਹਰ ਤੇ ਸਾਫ਼ ਕਰਾਂਗੇ। ਇੱਕ ਦਿਨ ਅੰਦਰ ਤੇ ਸਾਫ਼ ਕਰਦਾ ਹੁੰਦਾ ਮੈਂ ਰੈਸਟ ਵਾਲੇ ਦਿਨ। ਤੇ ਬਾਕੀ ਸੋਮਵਾਰ ਨੂੰ ਜੁੜਦੇ ਹਾਂ। ਓਕੇ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਆਪਾਂ ਪਹੁੰਚ ਗਏ ਗੋਟੇਨਬਰਗ ਸ਼ਹਿਰ ਹੈ ਸਵੀਡਨ ਦਾ, ਤੇ ਇੱਥੇ ਦੇ ਲੋਡ ਹੋਣੀ ਗੱਡੀ ਸੋਮਵਾਰ ਨੂੰ। ਤੇ ਮੈਂ ਪਾਰਕਿੰਗ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਨਵੇਂ ਵੀ ਮੇਰੇ ਨਾਲ ਜੁੜੇ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਕਮੈਂਟ ਕਰਕੇ ਦੱਸਿਆ ਕਰੋ, ਮੈਂ ਤੁਹਾਡੇ ਕਮੈਂਟ ਪੜ੍ਹਦਾ ਹੁੰਦਾ। ਤੇ ਧੰਨਵਾਦ ਤੁਹਾਡਾ ਬਹੁਤ ਬਹੁਤ। ਬਾਕੀ ਸੋਮਵਾਰ ਨੂੰ ਬਣਾਉਂਗੇ ਇਹ ਬਲੌਗ ਇੱਥੇ D&I ਦਾ।